ਅੱਜ ਇੱਥੇ ਬਿਰਾਜਮਾਨ ਸਾਰੀ ਹੀ ਸਤਿਕਾਰਯੋਗ ਸਮੂਹ ਸੰਗਤ ਨੂੰ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਦੇ ਪਾਵਨ ਪਵਿੱਤਰ ਪ੍ਰਗਟ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਨਾਲ ਦੀ ਨਾਲ ਇੱਥੋਂ ਦੀ ਪ੍ਰਬੰਧਕ ਕਮੇਟੀ ਤੇ ਸਮੁੱਚੀ ਟੀਮ, ਆਪ ਸਾਰੇ ਵਧਾਈ ਦੇ ਪਾਤਰ ਹੋ, ਜੋ ਹਰ ਸਾਲ ਦੀ ਤਰ੍ਹਾਂ ਜਿਵੇਂ ਇਸ ਸਮਾਗਮ ਨੂੰ ਉਲੀਕਦੇ ਹੋ, ਬਹੁਤ ਹੀ ਬਖੂਬੀ ਢੰਗ ਨਾਲ ਨਿਭਾਉਂਦੇ ਵੀ ਹੋ। ਇਹ ਅੱਜ ਦਾ ਜੋ ਸਮਾਗਮ ਹੈ, ਇਹ ਵੱਧ ਤੋਂ ਵੱਧ ਚਾਰ ਜਾਂ ਪੰਜ ਘੰਟੇ ਦਾ ਹੁੰਦਾ ਹੈ, ਪਰ ਇਸ ਚਾਰ ਪੰਜ ਘੰਟੇ ਦੇ ਸਮਾਗਮ ਦੇ ਪਿੱਛੇ ਜਿਹੜੀ ਇੱਥੋਂ ਦੇ ਪ੍ਰਬੰਧਕ ਵੀਰਾਂ ਦੀ ਜਿਹੜੀ ਕਈ ਦਿਨਾਂ ਦੀ, ਕਈ ਹਫ਼ਤਿਆਂ ਦੀ ਅਕੱਥ ਮਿਹਨਤ ਹੁੰਦੀ ਹੈ। ਇਹ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਅਸੀਂ ਇੱਕ ਦਿਨ ਚੁਣਦੇ ਹਾਂ, ਉਹ ਇੱਕ ਦਿਨ ਵੀ ਪੂਰਾ ਨਹੀਂ। ਇਹਦੇ ਜੋ ਕੁਝ ਘੰਟੇ ਆ, ਉਹਨਾਂ ਕੁਝ ਘੰਟਿਆਂ ਦੇ ਵਿੱਚ ਸਾਡਾ ਵੀ ਫਰਜ਼ ਬਣਦਾ ਹੈ, ਸਾਰੀ ਸੰਗਤ ਦਾ, ਚਾਹੇ ਸਾਡੀਆਂ ਬੀਬੀਆਂ, ਭੈਣਾਂ, ਭਰਾ, ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹਨਾਂ ਪ੍ਰਬੰਧਕਾਂ ਦਾ, ਇਹਨਾਂ ਵੀਰਾਂ ਦਾ ਸਾਥ ਦਈਏ। ਸ਼ਾਂਤੀ ਦੇ ਨਾਲ, ਬੜੇ ਸੁਚੱਜੇ ਢੰਗ ਦੇ ਨਾਲ ਆਪਾਂ ਪਰਮਾਤਮਾ ਪ੍ਰਤੀ ਜਿਹੜੀਆਂ ਸਿੱਖਿਆਵਾਂ ਨੇ, ਜਿਹੜੇ ਪਰਮਾਤਮਾ ਪ੍ਰਤੀ ਵਿਚਾਰ ਨੇ, ਉਹਨਾਂ ਨੂੰ ਧਿਆਨ ਦੇ ਨਾਲ ਸੁਣੀਏ। ਗੱਲ ਕਰਦੇ ਹਾਂ ਪਰਮਾਤਮਾ ਦੇ ਪ੍ਰਗਟ ਦਿਨ ਦੀ। ਜੇ ਮੈਂ ਕਹਾਂ ਕਿ ਮੈਂ ਪਰਮਾਤਮਾ ਦੇ ਪ੍ਰਗਟ ਹੋਣ ਦੀ ਗੱਲ ਮੈਂ ਆਪਣੇ ਸ਼ਬਦਾਂ ਵਿੱਚ ਬਿਆਨ ਕਰ ਦਿਆਂ, ਮੇਰੇ ਖਿਆਲ ਨਾਲ ਇਹ ਆਪਣੇ ਆਪ ਦੇ ਵਿੱਚ ਇੱਕ ਬਚਪਨਾ ਜਾਂ ਗੁਸਤਾਖੀ ਹੈ। ਪਰ ਅਸੀਂ ਜੋ ਵੀ ਆਪਣੇ ਧਰਮ ਗੁਰੂਆਂ ਤੋਂ ਸਿੱਖਿਆ, ਜੋ ਆਦਿ ਨਿਤਨੇਮ ਦੇ ਵਿੱਚ ਰੋਜ਼ਾਨਾ ਪੜ੍ਹਦੇ ਹਾਂ, ਜੋ ਯੋਗ ਵਸ਼ਿਸ਼ਟ ਨੂੰ ਅਸੀਂ ਸੁਣਿਆ ਜਾਂ ਉਹਦੇ ਤੇ ਵਿਚਾਰ ਕਰਦੇ ਹਾਂ, ਤੇ ਸਾਡਾ ਫਰਜ਼ ਬਣਦਾ ਹੈ ਕਿ ਉਹ ਪਰਮਾਤਮਾ ਦੀਆਂ ਸਿੱਖਿਆਵਾਂ ਅਸੀਂ ਆਪਣੇ ਸਮਾਜ ਦੇ ਵਿੱਚ ਉਹਨਾਂ ਨਾਲ ਸਾਂਝੇ ਕਰੀਏ। ਜ਼ਰੂਰੀ ਨਹੀਂ ਕਿ ਪਰਮਾਤਮਾ ਪ੍ਰਤੀ ਵਿਚਾਰ, ਪਰਮਾਤਮਾ ਦੀਆਂ ਸਿੱਖਿਆਵਾਂ ਅਸੀਂ ਜੇ ਚੋਲਾ ਪਾ ਲਵਾਂਗੇ ਤਾਂ ਫੇਰ ਹੀ ਸਾਂਝੀਆਂ ਕਰ ਸਕਦੇ ਆ। ਹਰ ਇੱਕ ਦਾ ਫਰਜ਼ ਹੈ, ਹਰ ਇੱਕ ਦੇ ਲਈ ਜ਼ਰੂਰੀ ਹੈ ਉਹਨਾਂ ਦੀਆਂ ਸਿੱਖਿਆਵਾਂ ਨੂੰ ਸਿੱਖੀਏ, ਪੜ੍ਹੀਏ, ਤੇ ਹਾਲਾਂਕਿ ਬੱਚਾ ਬੱਚਾ ਵੀ ਆਪਣੇ ਇੱਕ ਦੂਜੇ ਦੇ ਨਾਲ ਵਿਚਾਰ ਵਟਾਂਦਰੇ ਜਿਹੜੇ ਉਹ ਸਾਂਝੇ ਕਰਨ। ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦਾ ਪ੍ਰਗਟ ਹੋਣਾ ਕੋਈ ਇੱਕ ਵਾਰ ਨਹੀਂ। ਉਹ ਪਰਮਾਤਮਾ, ਉਹ ਅਕਾਲ ਮੂਰਤ, ਉਹ ਸਿਰਜਣਹਾਰ ਇੰਨਾ ਕੁ ਵਿਸ਼ਾਲ ਹੈ, ਇੰਨਾ ਕੁ ਵਿਰਾਟ ਹੈ, ਜਿਹਦੀ ਮਹਿਮਾ, ਜਿਹਦੀ ਉਤਸਵ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਉਹ ਪਰਮਾਤਮਾ ਦਾ ਪ੍ਰਗਟ ਹੋਣਾ ਬਾਰ-ਬਾਰ ਹੈ। ਜਦੋਂ ਵਿਸ਼ਨੂੰ ਵੱਲੋਂ ਦੋ ਪੰਛੀਆਂ ਦੇ ਜੋੜੇ ਦੇ ਵਿੱਚੋਂ ਇੱਕ ਦੇ ਜਦੋਂ ਤੀਰ ਮਾਰਿਆ ਜਾਂਦਾ ਹੈ, ਉਹਨੂੰ ਮਾਰ ਦਿੱਤਾ ਜਾਂਦਾ ਹੈ ਸ਼ਿਕਾਰ ਕਰਨ ਆਏ, ਤਾਂ ਉਸ ਸਮੇਂ ਉਹ ਕਰੋਂਚ ਜਿਹਦਾ ਸਾਥੀ ਵਿਸ਼ਨੂੰ ਨੇ ਤੀਰ ਮਾਰ ਕੇ ਮਾਰ ਦਿੱਤਾ ਹੁੰਦਾ ਹੈ, ਤੇ ਉਹ ਉਹਦੇ ਵਿਛੋੜੇ ਦੇ ਵਿੱਚ, ਉਹਦੇ ਵਿਯੋਗ ਦੇ ਵਿੱਚ ਜਦੋਂ ਤੜਪਦਾ ਹੈ, ਉਹ ਪੀੜ ਜਿਹੜੀ ਉਹਦੀ ਪੀੜ ਨੂੰ ਸੁਣ ਕੇ ਪਰਮਾਤਮਾ ਉਦੋਂ ਪ੍ਰਗਟ ਹੁੰਦੇ ਨੇ। ਪਰਮਾਤਮਾ ਜਦੋਂ ਪ੍ਰਗਟ ਹੁੰਦੇ ਨੇ ਤੇ ਪਰਮਾਤਮਾ ਵਿਸ਼ਨੂੰ ਨੂੰ ਸਜ਼ਾ ਦਿੰਦੇ, ਪਰਮਾਤਮਾ ਸਜ਼ਾ ਦੇ ਰੂਪ ਦੇ ਵਿੱਚ ਵੀ ਗਿਆਨ ਦਿੰਦੇ ਨੇ। ਪਰਮਾਤਮਾ ਨੇ ਵਿਸ਼ਨੂੰ ਨੂੰ ਇਹ ਸਜ਼ਾ ਦਿੱਤੀ ਕਿ ਜਿਵੇਂ ਤੂੰ ਇਹਨਾਂ ਦੋ ਪ੍ਰੇਮੀ ਜੋੜਿਆਂ ਨੂੰ ਵੱਖ ਕੀਤਾ ਹੈ, ਜਿਵੇਂ ਇਹਨਾਂ ਦਾ ਵਿਛੋੜਾ ਪਾਇਆ ਹੈ, ਅਗਲੇ ਜਨਮ ਦੇ ਵਿੱਚ ਤੈਨੂੰ ਵੀ ਇਹ ਵਿਛੋੜਾ ਜਿਹੜਾ ਆ ਸਹਿਣ ਕਰਨਾ ਪਵੇਗਾ। ਤੇ ਉਹ ਹੁੰਦਾ ਹੈ ਜਦੋਂ ਅਗਲੇ ਜਨਮ ਦੇ ਵਿੱਚ ਰਾਮ, ਜਦੋਂ ਸੀਤਾ ਰਾਮ ਦੇ, ਆਪਾਂ ਜਿਹੜਾ ਇਤਿਹਾਸ ਮੈਂ ਇੱਥੇ ਥੋੜਾ ਜਿਹਾ ਕਲੀਅਰ ਕਰ ਦਵਾਂ, ਸਾਨੂੰ ਅੱਜ ਤੱਕ ਜਿਹੜਾ ਇਤਿਹਾਸ ਹੈ ਨਾ ਉਹ ਤੋੜ ਮਰੋੜ ਕੇ ਹੀ ਪੇਸ਼ ਕੀਤਾ ਜਾਂਦਾ ਹੈ। ਤੁਸੀਂ ਸ਼ਾਇਦ ਕਹਾਣੀ ਸੁਣੀ ਹੋਊਗੀ, ਕਹਿੰਦੇ ਆ ਵੀ ਲੂੰਬੜੀ ਨੇ ਉਹਦੇ ਹੱਥ ਨਹੀਂ ਉੱਪੜਿਆ ਤੇ ਉਹ ਕਹਿੰਦੀ ਵੀ ਅੰਗੂਰ ਖੱਟੇ ਆ, ਪਰ ਮੇਰੇ ਖਿਆਲ ਨਾਲ ਇਦੂੰ ਅੱਗੇ ਦੀ ਸਟੋਰੀ ਵੀ ਤੁਸੀਂ ਸੁਣੀ ਹੋਵੇਗੀ। ਜਦੋਂ ਲੂੰਬੜੀ ਨੇ ਕਿਹਾ ਵੀ ਮੇਰੇ ਕੋਲ ਹੱਥ ਉੱਪੜਿਆ ਨਹੀਂ, ਤੇ ਉਹਨੇ ਕੀ ਕੀਤਾ ਫਿਰ ਬਾਅਦ ਵਿੱਚ ਖੁਰਾਕ ਖਰੂਕ ਖਾਧੀ ਚੰਗੀ, ਵਿਟਾਮਿਨ ਵਗੈਰਾ ਲੈ, ਥੋੜੀ ਜਿਹੀ ਐਕਸਰਸਾਈਜ਼ ਕੀਤੀ। ਫਿਰ ਉਹਨੇ ਜਦੋਂ ਉਹਦਾ ਹੱਥ ਉੱਪੜਿਆ ਤਾਂ ਉਹਨੇ ਅੰਗੂਰ ਜਦੋਂ ਤੋੜ ਕੇ ਖਾਧੇ, ਅੰਗੂਰ ਸੱਚਮੁੱਚ ਵਿੱਚ ਖੱਟੇ ਸੀਗੇ। ਕਹਿਣ ਦਾ ਭਾਵ ਸਾਡੇ ਜਿਹੜੇ ਪ੍ਰਚਾਰਕ ਆ, ਜਿਹੜੇ ਸਾਡੇ ਸੰਤ, ਉਹਨਾਂ ਨੂੰ ਪਤਾ ਲੱਗ ਗਿਆ ਵੀ ਅੰਗੂਰ ਖੱਟੇ ਨੇ। ਇਹ ਜਿਹੜਾ ਇਤਿਹਾਸ ਹੈ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਆ, ਪਰ ਫਿਰ ਵੀ ਸਾਡੀ ਜਿਹੜੀ ਸੰਗਤ ਹੈ, ਸਾਡੇ ਸਮਾਜ ਨੂੰ ਉਹ ਉਹੀ ਅੰਗੂਰ ਖੱਟੇ ਹੀ ਖਵਾਈ ਜਾ ਰਹੇ ਨੇ। ਸਾਨੂੰ ਇਹ ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਨਾ ਵੀ ਰਾਵਣ ਸੀਤਾ ਨੂੰ ਚੁੱਕ ਕੇ ਲੈ ਗਿਆ। ਨਹੀਂ, ਇੱਕ ਪਾਸੇ ਤੇ ਕਹਿੰਦੇ ਸੀਤਾ ਉਹ ਚੰਗੀ ਸੂਝਵਾਨ ਸੀ, ਤਾਕਤਵਰ ਸੀ, ਉਹਨੂੰ ਸੀਤਾ ਨੂੰ ਕਿੱਦਾਂ ਉਹ ਲੈ ਗਿਆ। ਦਰਅਸਲ ਦੇ ਵਿੱਚ ਗੱਲ ਇਹ ਆ, ਜਦੋਂ ਵੀ ਕੋਈ ਕਿਸੇ ਦੀ ਭੈਣ ਦੇ ਨਾਲ ਬਦਸਲੂਕੀ ਕਰੂਗਾ ਤੇ ਮੇਰੇ ਖਿਆਲ ਨਾਲ ਸ਼ਾਇਦ ਹੀ ਕੋਈ ਇਹੋ ਜਿਹਾ ਭਰਾ ਹੋਊਗਾ ਜਿਹੜਾ ਉਹ ਉਹਦਾ ਬਦਲਾ ਨਾ ਲਵੇ। ਤੇ ਰਾਵਣ ਨੇ ਠੀਕ ਇਦਾਂ ਹੀ ਕੀਤਾ। ਜਦੋਂ ਉਹ ਪਹੁੰਚਿਆ, ਉਹਨੂੰ ਪਤਾ ਲੱਗਾ ਵੀ ਮੇਰੀ ਭੈਣ ਨਾਲ ਬਦਸਲੂਕੀ ਹੋਈ ਆ, ਤੇ ਜਦੋਂ ਰਾਮ ਲਕਸ਼ਮਣ ਨੂੰ ਲੱਭਣ ਜਾਂਦਾ ਤੇ ਉਹ ਉੱਥੋਂ ਭੱਜ ਗਿਆ। ਜਦੋਂ ਚੱਲ ਗਿਆ ਤੇ ਉਹਨੇ ਜਾ ਕੇ ਸੀਤਾ ਨੂੰ ਕਿਹਾ ਵੀ ਕਿੱਥੇ ਆ ਰਾਮ ਤੇ ਲక్ష్ਮਣ? ਤੇ ਉਹਨੇ ਕਿਹਾ, ਜਦੋਂ ਸਾਰੀ ਕਹਾਣੀ ਉਹਨੂੰ ਦੱਸੀ, ਸੀਤਾ ਸੀਗੀ ਧਰਮੀ ਇਨਸਾਫ ਵਾਲੀ, ਉਹਨੇ ਕਿਹਾ ਜੇ ਵਾਕਿਆ ਤੇਰੀ ਭੈਣ ਨਾਲ ਇਦਾਂ ਹੋਈ ਆ ਤੇ ਚੱਲ ਮੈਨੂੰ ਲੈ ਕੇ ਚੱਲ, ਮਗਰੇ ਆਪੇ ਆਉਣਗੇ। ਅਸਲ ਦੇ ਵਿੱਚ ਆਹ ਕਹਾਣੀ।
ਉਹ ਰਾਵਣ, ਮਹਾਤਮਾ ਰਾਵਣ, ਜਿਸ ਨੇ ਪ੍ਰਮਾਤਮਾ ਦੀਆਂ ਉਹ ਗੱਲਾਂ ਨੂੰ ਸਮਝਿਆ ਸੀ, ਜਨਨੀ ਔਰ ਜਨਮ ਭੂਮੀ ਸਵਰਗ ਸੇ ਵੀ ਬੜਕਰ, ਉਹ ਮੇਰੇ ਖਿਆਲ ਨਾਲ ਇਹੋ ਜਿਹੀ ਹਰਕਤ ਕਦੇ ਨਹੀਂ ਕਰ ਸਕਦਾ। ਸੋ ਇਹ ਉਦੋਂ ਪ੍ਰਗਟ ਹੋਣਾ ਹੈ ਜਦੋਂ ਕਰੋਂਚ ਨੂੰ ਦੀ ਪੀੜਾ ਦੇ ਉੱਤੇ ਪ੍ਰਮਾਤਮਾ ਉਹਨੂੰ ਸਜ਼ਾ ਦਿੰਦੇ ਨੇ। ਫਿਰ ਦੂਜੀ ਗੱਲ, ਪ੍ਰਮਾਤਮਾ ਦਾ ਦੂਜੀ ਵਾਰ ਪ੍ਰਗਟ ਹੋਣਾ ਜਦੋਂ ਭਾਰਦਵਾਜ, ਜੋ ਬ੍ਰਹਮਾ ਦਾ ਪੋਤਾ, ਜਦੋਂ ਉਹ ਕਹਿੰਦਾ ਵੀ ਦੁਨੀਆ ਦੀ ਹਰ ਤਰ੍ਹਾਂ ਦੀ ਤਾਕਤ ਮੇਰੇ ਕੋਲ ਹੈ, ਸਾਰਾ ਗਿਆਨ ਦੁਨੀਆ ਦਾ ਮੇਰੇ ਕੋਲ ਆ, ਪਰ ਹਜੇ ਵੀ ਮੇਰੇ ਮਨ ਨੂੰ ਜਿਹੜੀ ਉਹ ਸ਼ਾਂਤੀ ਨਹੀਂ। ਤੇ ਬ੍ਰਹਮਾ ਕਹਿੰਦਾ ਵੀ ਜਿਹੜੀ ਤੂੰ ਗੱਲ ਕਰ ਰਿਹਾ, ਇਹ ਤੂੰ ਮੋਕਸ਼ ਦੀ ਇੱਛਾ ਤੈਨੂੰ ਹੋਈ ਹੈ, ਇਹ ਮੋਕਸ਼ ਦਾ ਗਿਆਨ ਜਿਹੜਾ ਮੇਰੇ ਕੋਲ ਨਹੀਂ, ਇਹਦੇ ਲਈ ਤੈਨੂੰ ਪ੍ਰਮਾਤਮਾ ਨੂੰ ਯਾਦ ਕਰਨਾ ਪੈਣਾ। ਤੇ ਉਹ ਆਪਣੀ ਸੱਚੀ ਆਸਥਾ ਦੇ ਨਾਲ ਪਰਮਾਤਮਾ ਨੂੰ ਯਾਦ ਕਰਦਾ ਹੈ ਤੇ ਪਰਮਾਤਮਾ ਉਹਨੂੰ ਉਸ ਟਾਈਮ ਗਿਆਨ ਦਿੰਦੇ ਨੇ ਮੋਕਸ਼ ਦਾ। ਫੇਰ ਪਰਮਾਤਮਾ ਪ੍ਰਗਟ ਹੁੰਦੇ ਨੇ ਜਦੋਂ ਦ੍ਰੋਪਦੀ ਦਾ ਜੱਗ ਸੰਪੂਰਨ ਗੱਲ ਕਰਨ ਦੀ ਆਉਂਦੀ ਹੈ। ਉੱਥੇ ਵੀ ਕਈ ਸਮੇਂ ਜਦੋਂ ਜੱਗ ਸੰਪੂਰਨ ਦੀਆਂ ਗੱਲਾਂ ਕਰਦੇ ਨੇ ਸਾਡੇ ਪ੍ਰਚਾਰਕ ਜਾਂ ਸਾਡੇ ਕੀਰਤਨੀ ਜੱਥੇ ਜਿਹੜੇ ਨੇ, ਉਹ ਕਈ ਵੇਲੇ ਪਰਮਾਤਮਾ ਦੀ ਉਤਸਵ ਕਰਨ ਦੀ ਬਜਾਏ ਉਹ ਜਿਹੜਾ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰ ਜਾਂਦੇ ਨੇ। ਉਹ ਜੀ ਜਾਗਰ ਕਰਾ ਲਿਆ, ਕਈ ਤਰ੍ਹਾਂ ਦੇ ਖਾਣੇ ਦਾਣੇ ਪਕਵਾਏ, ਉਹ ਮਿਕਸ ਕਰ ਲਏ, ਖਾ ਲਏ। ਇਤਿਹਾਸ ਇਹ ਨਹੀਂ ਹੈ। ਅਸਲ ਦੇ ਵਿੱਚ ਜਦੋਂ ਦ੍ਰੋਪਦੀ ਨੇ ਆਪ ਦੇ ਕੌਰਵ ਪਾਂਡਵ ਜਿਹੜੇ ਸੀ ਉਹ ਆਪਸ ਵਿੱਚ ਹੀ ਭੈਣ ਭਰਾ ਸੀਗੇ, ਇੱਕੋ ਪਰਿਵਾਰ ਸੀ। ਜਦੋਂ ਦ੍ਰੋਪਦੀ ਨੇ ਉਹਨਾਂ ਨੂੰ ਆਪਸ ਵਿੱਚ ਲੜਾਤਾ, ਮਰਾਤਾ, ਭੀਸ਼ਮ ਪਿਤਾਮਾ ਵਰਗੇ ਜਿਹੜੇ ਦਾਦੇ ਮਰਵਾ ਦਿੱਤੇ, ਤੇ ਫਿਰ ਮਨ ਨੂੰ ਸ਼ਾਂਤੀ ਨਾ ਆਈ, ਰਾਤਾਂ ਦੀ ਨੀਂਦ ਉਹ ਗੁੰਮ ਹੋ ਗਈ, ਮਨ ਨੂੰ ਸ਼ਾਂਤੀ ਨਹੀਂ, ਤੜਪਣ ਲੱਗ ਗਈ। ਫਿਰ ਕਿਸੇ ਨੇ ਹੁਣ ਜਿੱਦਾਂ ਪੰਡੇ ਕਹਿੰਦੇ ਹੀ ਆ ਵੀ ਜਾਗਰ ਲਾਓ, ਖੀਰ ਪੂੜੀਆਂ ਖਿਲਾਓ ਤੇ ਆਪੇ ਸਾਰਾ ਕੁਝ ਠੀਕ ਹੋ ਜਾਊ। ਕਰੋਨਾ ਵਿੱਚ ਵੀ ਇਦਾਂ ਹੋਇਆ ਨਾ, ਬੜੇ ਖੀਰ ਪੂੜਿਆਂ ਦੇ ਲੰਗਰ ਲਾਏ ਪਰ ਕਰੋਨਾ ਭੱਜਿਆ ਨਾ। ਇਸੇ ਤਰ੍ਹਾਂ ਹੀ ਉਦੋਂ ਇਦਾਂ ਹੋਏ, ਲੰਗਰ ਲਾਏ ਗਏ, ਜਿਹੜੇ ਉਸ ਟਾਈਮ ਦੇ ਬ੍ਰਾਹਮਣ ਪੰਡਤ ਬੁਲਾਏ ਸੀ ਉਹ ਖਾਏ ਗਏ, ਕੁਝ ਕੋਈ ਫਰਕ ਹੀ ਨਾ ਪਵੇ। ਫਿਰ ਉਹਨੂੰ ਕਿਸੇ ਅਕਲ ਵਾਲੇ ਨੇ ਕਿਹਾ ਵੀ ਤੂੰ ਇਦਾਂ ਕਰ, ਪਰਮਾਤਮਾ ਨੂੰ ਯਾਦ ਕਰ। ਫਿਰ ਦ੍ਰੋਪਦੀ ਜਦੋਂ ਸ੍ਰਿਸ਼ਟੀਕਰਤਾ ਵਾਲਮੀਕੀ ਦੇ ਆਵਾਨ ਨੂੰ ਯਾਦ ਕਰਦੀ ਆ ਸੱਚੀ ਆਸਥਾ ਦੇ ਨਾਲ, ਤੇ ਪ੍ਰਮਾਤਮਾ ਉਦੋਂ ਪ੍ਰਗਟ ਹੁੰਦੇ ਨੇ। ਜਦੋਂ ਪ੍ਰਮਾਤਮਾ ਦੇ ਦਰਸ਼ਨ ਕਰਦੀ ਹੈ ਤੇ ਨਾਲ ਹੀ ਉਹਦੇ ਜਿਹੜੇ ਅੰਦਰਲੇ ਸ਼ੰਖ ਵੱਜਣ ਲੱਗ ਪੈਂਦੇ। ਸ਼ੰਖ ਉਹ ਨਹੀਂ ਜਿਹੜੇ ਮੂੰਹ ਨਾਲ ਵੱਜਦੇ, ਸ਼ੰਖ ਉਹ ਜਿਹੜੇ ਜਦੋਂ ਮਨ ਦੀ ਤ੍ਰਿਪਤੀ ਹੋ ਜਵੇ, ਅੰਦਰੋਂ ਇੱਕ ਆਵਾਜ਼ ਆਉਂਦੀ ਹੈ, ਉਹ ਸ਼ੰਖ ਵੱਜੇ। ਫਿਰ ਪ੍ਰਮਾਤਮਾ ਪ੍ਰਗਟ ਹੁੰਦੇ ਨੇ ਜਦੋਂ ਦੈਤਯ ਰਾਜ ਬਲੀ ਨੂੰ ਗਿਆਨ ਦਿੰਦੇ ਨੇ।
ਪਰਮ ਪਿਤਾ ਪਰਮਾਤਮਾ ਦਾ ਪ੍ਰਗਟ ਹੋਣਾ ਵਾਰ-ਵਾਰ, ਇਹਦਾ ਮਤਲਬ ਇਹ ਨਹੀਂ ਵੀ ਕਿ ਇਹ ਜਿਹੜੇ ਵਿਸ਼ੇਸ਼ ਨਾਮ ਨੇ ਇਹਨਾਂ ਦੇ ਲਈ ਹੀ ਪਰਮਾਤਮਾ ਪ੍ਰਗਟ ਹੁੰਦੇ ਨੇ। ਪਰਮਾਤਮਾ ਹਰ ਇੱਕ ਲਈ ਪ੍ਰਗਟ ਹੁੰਦੇ ਨੇ। ਕੁਝ ਨਾਮ ਐਸੇ ਹੁੰਦੇ ਨੇ ਜਿਹੜੇ ਇਤਿਹਾਸ ਦੇ ਵਿੱਚ ਦਰਜ ਨਹੀਂ ਹੁੰਦੇ। ਪਰਮਾਤਮਾ ਅੱਜ ਵੀ ਪ੍ਰਗਟ ਹੁੰਦੇ ਨੇ, ਪਰ ਉਹਨਾਂ ਦੇ ਲਈ ਉਹ ਸੱਚੀ ਆਸਥਾ ਜਿਹੜੀ ਹੈ ਉਹ ਚਾਹੀਦੀ ਹੈ। ਉਹ ਜਿਹੜੀ ਸੱਚੀ ਆਸਥਾ ਸਾਡੇ ਅਜੇ ਸਮਾਜ ਦੇ ਵਿੱਚ ਆਈ ਨਹੀਂ। ਸਾਡੀ ਆਸਥਾ ਹਜੇ ਵੀ ਡਗਮਗਾ ਰਹੀ ਹੈ। ਸਾਡੀ ਆਸਥਾ ਹਜੇ ਵੀ ਪੀਰਾਂ ਦੇ ਵਿੱਚ ਹੈ, ਮੜੀਆਂ ਦੇ ਵਿੱਚ ਹੈ, ਦੇਵੀਆਂ ਦੇ ਵਿੱਚ ਹੈ। ਰਾਜਸਥਾਨ ਦੇ ਇੱਕ ਬਹੁਤ ਖੂਬਸੂਰਤ ਸ਼ਾਇਰ ਹੋਏ ਨੇ ਦਾਦੂ ਜੀ। ਉਹ ਕਹਿੰਦੇ ਨੇ, ਮੜੀਆਂ ਦਾਦੂ ਦੁਨੀਆ ਬਾਵਰੀ, ਮੜੀਆਂ ਪੂਜਣ ਊਤ, ਜੋ ਨਖੋਟੇ ਆਪ ਮਰੇ ਉਨਸੇ ਮੰਗੇ ਪੂਤ। ਜਿਹੜੇ ਆਪ ਬੇ ਔਲਾਦੇ ਮਰ ਗਏ, ਉਹਨਾਂ ਤੋਂ ਅਸੀਂ ਔਲਾਦਾਂ ਮੰਗਦੇ ਫਿਰਦੇ ਹਾਂ। ਉਹ ਦੇਵੀਆਂ ਜਿਹੜੀਆਂ ਦੇਵੀਆਂ ਤੁਹਾਡੇ ਕੋਲੋਂ ਬੱਕਰੇ ਮੰਗਦੀਆਂ, ਮੁਰਗੇ ਮੰਗਦੀਆਂ, ਉਹਨਾਂ ਦੇਵੀਆਂ ਨੂੰ ਅਸੀਂ ਜਾ ਜਾ ਸਿਰ ਝੁਕਾਉਂਦੇ ਹਾਂ, ਪਰ ਸਾਨੂੰ ਉਹ ਦੇਵੀ ਯਾਦ ਹੈ ਕਿਸੇ ਨੂੰ ਜਿਹਨੇ ਆਪਣੇ ਬੱਚੇ ਤੁਹਾਡੇ ਤੋਂ ਦੀ ਵਾਰੇ? ਉਹ ਦੇਵੀ ਮਾਂ ਰਮਾ ਬਾਈ ਅੰਬੇਦਕਰ। ਮੇਰੇ ਖਿਆਲ ਨਾਲ ਸ਼ਾਇਦ ਉਹ ਦੇਵੀ ਕਿਸੇ ਨੂੰ ਨਹੀਂ ਯਾਦ ਹੋਣੀ। ਇੱਕ ਦੇਵੀ ਉਹ ਹੈ ਜਿਹੜੀ ਤੁਹਾਡੇ ਤੋਂ ਬੱਚੇ ਮੰਗਦੀ, ਕੋਈ ਬੱਕਰੇ ਦਾ ਬੱਚਾ, ਕੋਈ ਮੁਰਗੇ ਦਾ, ਤੇ ਇੱਕ ਉਹ ਦੇਵੀ ਹੈ ਜਿਹਨੇ ਆਪਣੇ ਚਾਰ ਬੱਚੇ ਵਾਰ ਦਿੱਤੇ। ਉਹ ਮਾਂ ਰਮਾ ਬਾਈ ਅੰਬੇਦਕਰ, ਉਹ ਸਾਡੀ ਦੇਵੀ ਜਿਹਨੇ ਕਿਹਾ ਵੀ ਤੁਸੀਂ ਮੇਰੇ ਬੱਚਿਆਂ ਦਾ ਖਿਆਲ ਨਾ ਕਰੋ, ਮੇਰੇ ਜਿਹੜੇ ਸੱਤ ਕਰੋੜ ਬੱਚੇ ਆ ਇਹਨਾਂ ਦਾ ਖਿਆਲ ਕਰਿਓ। ਅਸਲ ਸਾਡੇ ਲਈ ਦੇਵੀ ਉਹ ਹੈ। ਮੜੀਆਂ ਮਸਾਣੀਆਂ ਨੂੰ ਪੂਜਣ ਦਾ ਕੋਈ ਫਾਇਦਾ ਨਹੀਂ। ਆ ਬਹੁਤ ਸੋਹਣਾ ਸ਼ਬਦ ਗਾ ਰਹੇ ਸੀਗੇ ਪ੍ਰਧਾਨ ਜੀ। ਪ੍ਰਧਾਨ ਜੀ, ਤੁਹਾਡੀ ਟੀਮ ਬਹੁਤ ਵਧੀਆ ਆ, ਤੇ ਕੋਸ਼ਿਸ਼ ਕਰਿਆ ਕਰੋ ਥੋੜੀ ਜਿਹੀ ਇਹ ਵੀ, ਤੇ ਕ੍ਰਾਂਤੀਕਾਰੀ ਭਜਨ ਵੀ ਰੱਖਿਆ ਕਰੋ ਜ਼ਰੂਰ, ਕਿਉਂਕਿ ਸਾਡੀ ਜਿਹੜੀ ਕੌਮ ਆ ਬਹੁਤ ਲਾਡਲੀ ਆ, ਸੌਣ ਜਲਦੀ ਲੱਗ ਪੈਂਦੀ ਹੈ, ਤੇ ਕੁਛ ਉੱਦਾਂ ਦੇ ਭਜਨ ਹੋ ਜਾਣ ਜਿਹੜੀਆਂ ਅੱਖਾਂ ਤੱਕ ਖੁੱਲ ਜਾ ਕਰ, ਬਹੁਤ ਵਧੀਆ। ਇੱਕ ਪਾਸੇ ਤੇ ਕਹਿੰਦੇ ਹੁਣ ਭਜਨ ਦੇ ਵਿੱਚ ਕਹਿ ਰਹੇ ਸੀਗੇ ਵੀ ਸ੍ਰਿਸ਼ਟੀ ਕਰਤਾ ਸਿਰਜਣਹਾਰ ਸਭ ਤੋਂ ਮਤਲਬ ਉਹ ਪਰਮਾਤਮਾ ਉੱਪਰ ਹੈ, ਤੇ ਫੇਰ ਸਾਡੀ ਆਸਥਾ ਇੱਧਰ ਉੱਧਰ ਕਿਉਂ ਭਟਕਦੀ ਫਿਰਦੀ ਹੈ? ਮੈਂ ਆਪਣੀ ਜ਼ਿੰਦਗੀ ਦੇ ਪੰਜ ਸਾਲ ਕੁਵੈਤ ਵਿੱਚ ਬਿਤਾਏ, ਤੇ ਉੱਥੇ ਮੇਰਾ ਜਿਹੜਾ ਕੰਮ ਸੀਗਾ ਵੁੱਡ ਇੰਟੀਰੀਅਰ ਡੈਕੋਰੇਸ਼ਨ ਦਾ ਸੀਗਾ। ਸਾਦੀ ਭਾਸ਼ਾ 'ਚ ਕਹਿ ਲਈਏ ਵੀ ਆਪਾਂ ਲੱਕੜ ਦਾ ਜਿਹੜਾ ਇੰਟੀਰੀਅਰ ਦਾ ਕੰਮ ਹੁੰਦਾ, ਉਹ ਤਕਰੀਬਨ ਵਸਦੇ ਘਰਾਂ ਦੇ ਵਿੱਚ ਜਾ ਕੇ ਵੀ ਮੈਂ ਕੀਤਾ। ਤੇ ਇਸਲਾਮੀ ਧਰਤੀ ਹੈ ਉਹ, ਤੇ ਕੋਈ ਕਿਸੇ ਦੇ ਘਰ ਦੇ ਵਿੱਚ ਚਿਰਾਗ ਨਹੀਂ ਜਗਦੇ, ਕੋਈ ਮੜੀਆਂ ਨੂੰ ਮੱਥਾ ਨਹੀਂ ਟੇਕਦਾ।
ਉਹ ਕਹਿੰਦੇ ਵੀ ਸਾਡੇ ਲਈ ਅੱਲਾ ਤੋਂ ਬਿਨਾਂ ਕਿਸੇ ਨੂੰ ਮੰਨਣਾ ਸਾਡੇ ਲਈ ਜ਼ੁਲਮ ਹੈ, ਹਰਾਮ ਹੈ। ਪਰ ਸਾਡੇ ਲੋਕੀ ਕੋਈ ਨੌ ਗੱਜਾ ਤੇ ਕੋਈ ਕੋਈ ਨਿਗਾਹੇ ਵਾਲਾ। ਨੌ ਗੱਜੇ ਦਾ ਮਤਲਬ ਪਤਾ ਕੀ ਹੈ? ਨੌ ਦਾ ਮਤਲਬ ਹੈ ਨੌਜਵਾਨ, ਤੇ ਗੱਜੇ ਦਾ ਮਤਲਬ ਹੁੰਦਾ ਜਿਹੜਾ ਇਸਲਾਮ ਲਈ ਚੱਲਦਾ, ਇਸਲਾਮ ਦਾ ਪ੍ਰਚਾਰ ਕਰਦਾ। ਸਾਡੇ ਲੋਕਾਂ ਨੇ ਉਹ ਨੌ ਗੱਜ ਦੀਆਂ ਉਹਦੀਆਂ ਕਬਰਾਂ ਬਣਾ ਕੇ ਉਹਨੂੰ ਪੂਜਣ ਲੱਗ ਪਏ। ਜਿਹਨੂੰ ਤੁਸੀਂ ਲੱਖਾਂ ਦਾ ਦਾਤਾ ਕਹਿੰਦੇ ਆ, ਬਗਦਾਦ ਦਾ ਰਹਿਣ ਵਾਲਾ ਸੀ, ਭਾਰਤ ਦੇ ਵਿੱਚ ਦੂਰ ਦੂਰ ਤੱਕ ਐਂਟਰ ਤੱਕ ਨਹੀਂ ਹੋਇਆ। ਸਾਡੀ ਕੌਮ ਪਤਾ ਨਹੀਂ ਕਿੱਦਾਂ ਉਹਦੀਆਂ ਦਰਗਾਹਾਂ ਬਣਾ ਕੇ ਮੱਥੇ ਟੇਕਣੇ ਸ਼ੁਰੂ ਕਰ ਦਿੱਤੇ। ਇਹਨਾਂ ਅੰਧ ਵਿਸ਼ਵਾਸਾਂ ਦੇ ਵਿੱਚੋਂ ਨਿਕਲੋ। ਉਹ ਪ੍ਰਮਾਤਮਾ ਤੋਂ ਉੱਪਰ ਕੋਈ ਸ਼ਕਤੀ ਨਹੀਂ ਹੈ, ਕੁਛ ਨਹੀਂ ਹੈ ਉਸ ਤੋਂ ਅੱਗੇ। ਆਪਣੇ ਆਪ ਨੂੰ ਅੱਜ ਕੇ ਸਿਆਣੇ ਕਹਿੰਦੇ ਹੁੰਦੇ, ਚੰਗਾ ਕਹੋ ਤੇ ਚੰਗਾ ਹੀ ਹੁੰਦਾ। ਜਦੋਂ ਤੁਸੀਂ ਪ੍ਰਮਾਤਮਾ ਆਪਣੇ ਨਿਤਨੇਮ ਚ ਕਹਿੰਦੇ ਸਰਵੋਤਮ ਦਿਨ ਆਜ, ਸਭ ਸੇ ਉਪਯੁਕਤ ਸਮੇਂ ਅਭੀ। ਅਸੀਂ ਜਦੋਂ ਘਰੋਂ ਬਾਹਰ ਨਿਕਲਦੇ ਕਹਿੰਦੇ ਵੀ ਆਹ ਫਲਾਣਾ ਮੱਥੇ ਲੱਗ ਗਿਆ ਯਾਰ, ਅੱਜ ਦਾ ਦਿਨ ਮਾੜਾ ਜਿਹਾ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਆ ਸੰਗਤ ਤੁਮਰਾ ਰੂਪ, ਥਾਲੀ ਲੇਕਰ ਹਾਥ ਕੀ ਬੀਚ ਮੈਂ ਬੰਦਨਾ ਧੂਪ, ਪ੍ਰਸਾਦ ਤੇਰਾ ਗੁਣਗਾਨ ਹੈ, ਸੰਗਤ ਤੁਮਰਾ ਰੂਪ। ਇਹਦਾ ਮਤਲਬ ਤਾਂ ਸਾਰੇ ਸੰਗਤ ਰੂਪ ਹੀ ਹੋਏ। ਫਿਰ ਮਾੜਾ ਕਿਹੜਾ ਤੇ ਚੰਗਾ ਕਿਹੜਾ? ਸਾਰੇ ਚੰਗੇ। ਸੋ ਇਸ ਕਰਕੇ ਵਾਲਮੀਕੀ ਇਹ ਇਕੱਲਾ ਕਹਾਉਣਾ ਜ਼ਰੂਰੀ ਨਹੀਂ, ਉਸ ਪਰਮਾਤਮਾ ਦੀਆਂ ਸਿੱਖਿਆਵਾਂ ਤੇ ਨੂੰ ਪੂਰਨ ਤੌਰ ਤੇ ਮੰਨ ਕੇ ਉਹ ਪਰਮਾਤਮਾ ਦੇ ਨਾਮ ਦੇ ਨਾਲ, ਸਿਰਫ ਉਹਦੇ ਨਾਮ ਦੇ ਨਾਲ, ਉਹ ਸਿਰਫ ਜਿਹੜੀ ਆਸਥਾ ਉਹਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਇੱਥੇ ਸਾਡੇ ਓਮ ਦਵੰਤਕ ਜੀ ਹੁਣੀ ਬਹੁਤ ਵਧੀਆ ਲਾਈਨਾਂ ਲਿਖਦੇ ਨੇ, ਉਹ ਥੋੜਾ ਜਿਹਾ ਕੜਵਾ ਬੋਲ ਜਾਂਦੇ ਨੇ। ਉਹ ਕਹਿੰਦੇ ਨੇ, ਜੱਗ ਦੇ ਮਾਲਕ ਨਾਲ ਤੂੰ ਖੇਡੇ ਨੀਤੀਆਂ, ਜੱਗ ਦੇ ਮਾਲਕ ਨਾਲ ਤੂੰ ਖੇਡੇ ਨੀਤੀਆਂ, ਪੂਜਣ ਨੂੰ ਤੂੰ ਹੋਰ ਕਹਿਣ ਨੂੰ ਵਾਲਮੀਕੀਆ, ਲੱਜ ਸ਼ਰਮ ਲੱਗਦਾ ਤੂੰ ਘੋਲ ਕੇ ਪੀਤੀਆਂ, ਪੂਜਣ ਨੂੰ ਤੂੰ ਹੋਰ ਕਹਿਣ ਨੂੰ ਵਾਲਮੀਕੀਆ। ਲੈ ਕਿਤਾਬਾਂ ਪ੍ਰਭੂ ਨਾਮ ਤੇ ਤੂੰ ਪੜ੍ਹੀਆਂ ਨੇ, ਗੱਲਾਂ ਕੌੜੀਆਂ ਜ਼ਰੂਰ ਪਰ ਖਰੀਆਂ ਨੇ। ਗਿਆ ਸਨਮਾਨ ਵੱਧ ਮਿਲ ਗਈ ਨੌਕਰੀ ਜਦ ਵਾਲਮੀਕੀ ਨਾਮ ਤੇ।
ਇਹ ਪਤਾ ਤਾਂ ਆਪਣੇ ਦਰਵਾਜ਼ੇ ਦੇ ਮੂਹਰੇ ਇੰਡੀਆ ਖਾਸ ਕਰਕੇ ਬਹੁਤ ਲਿਖਦੇ ਆ, ਲਿਖਿਆ ਦਰਵਾਜ਼ੇ ਤੇ ਸ਼ਿਵ ਕਿਰਪਾ ਕੀਤੀਆਂ, ਲਿਖਿਆ ਦਰਵਾਜ਼ੇ ਤੇ ਸ਼ਨੀ ਕਿਰਪਾ ਕੀਤੀਆਂ, ਪੂਜਣ ਨੂੰ ਤੂੰ ਹੋਰ ਕਹਿਣ ਨੂੰ ਵਾਲਮੀਕੀਆ, ਜੱਗ ਦੇ ਮਾਲਕ ਨਾਲ ਤੂੰ ਖੇਡੇ ਨੀਤੀਆਂ, ਪੂਜਣ ਨੂੰ ਤੂੰ ਹੋਰ ਕਹਿਣ ਨੂੰ ਵਾਲਮੀਕੀਆ। ਸੋ ਇਸ ਕਰਕੇ ਜੇ ਪ੍ਰਮਾਤਮਾ ਪ੍ਰਤੀ ਆਸਥਾ ਹੈ ਤਾਂ ਉਹਨੂੰ ਸੱਚੀ ਰੱਖੋ, ਉਹਦੇ ਵਿੱਚ ਕੋਈ ਮਿਕਸਿੰਗ ਨਾ ਕਰੋ। ਜੇ ਉਹ ਸਿਰਜਣਹਾਰ ਹੀ ਉਹ ਹੈ, ਕਰਤਾ ਧਰਤਾ ਹੀ ਉਹ ਹੈ, ਤੇ ਫਿਰ ਕੀ ਲੋੜ ਇੱਧਰ ਉੱਧਰ। ਅੱਜ ਤੱਕ ਅਸੀਂ ਸਾਨੂੰ ਕੁਝ ਮਿਲਿਆ? ਸਭ ਤੋਂ ਜ਼ਿਆਦਾ ਸਾਡੇ ਲੋਕ ਹੀ ਨੰਗੇ ਪੈਰੀ ਪਹਾੜਾਂ 'ਚ ਜਾਂਦੇ ਨੇ। ਹੁਣ ਤਾਂ ਕਾਫੀ ਫਰਕ ਪੈ ਗਿਆ, ਧਰਮ ਦਾ ਪ੍ਰਚਾਰ ਪ੍ਰਸਾਰ ਹੋਣ ਕਰਕੇ ਕਾਫੀ ਫਰਕ ਪੈ ਗਿਆ ਹੈ ਅੱਗੇ ਨੂੰ। ਨਹੀਂ ਤਾਂ ਪਹਿਲਾਂ ਕਰਜ਼ੇ ਚੱਕ ਕੇ ਇਹਨਾਂ ਨੇ ਪਹਾੜਾਂ 'ਚ ਜਾਣਾ, ਉੱਥੇ ਜਾ ਕੇ ਲੰਗਰ ਲਾਉਣੇ, ਉਸ ਤੋਂ ਬਾਅਦ ਜਦੋਂ ਘਰ ਵਾਪਸ ਆਉਣਾ ਥੱਕੇ ਹਾਰੇ ਨੇ ਊਂ ਬਿਮਾਰ ਹੋ ਜਾਣਾ, ਉਤੋਂ ਦਿਹਾੜੀਆਂ ਟੁੱਟਣੀਆਂ ਤੇ ਉਤੋਂ ਬਿਮਾਰ ਹੋਣਾ ਜਿਹੜਾ ਵੱਖਰੇ ਕੀ ਖੱਟਿਆ ਕੁਛ ਨਹੀਂ। ਹੁਣ ਸੁਧਾਰ ਹੋਇਆ ਕਾਫੀ ਧਰਮ ਦਾ ਜਿਹੜਾ ਪ੍ਰਚਾਰ ਪ੍ਰਸਾਰ ਹੋਣ ਦਾ ਕਰਕੇ। ਬਾਕੀ ਪ੍ਰਚਾਰਕਾਂ ਨੂੰ ਵੀ ਇਹ ਬੇਨਤੀ ਹੈ ਜਿਹੜੇ ਕਿ ਪ੍ਰਚਾਰਕ ਜਿਹੜਾ ਠੀਕ ਕਰਨ। ਸ਼ਾਇਦ ਮੇਰੇ ਖਿਆਲ ਨਾਲ ਅੰਧ ਵਿਸ਼ਵਾਸਾਂ ਦੀ ਆਪਾਂ ਗੱਲ ਕਰਦੇ ਸੀ, ਵਿੱਚੇ ਰਹਿ ਗਈ ਕਿ ਸਾਨੂੰ ਦੱਸਿਆ ਹੀ ਨਹੀਂ ਗਿਆ ਅੱਜ ਤੱਕ। ਜਿੰਨੇ ਅੱਜ ਤੱਕ ਦੇ ਜਿਹੜੇ ਤਿਉਹਾਰ ਨੇ, ਮੇਰੇ ਖਿਆਲ ਨਾਲ ਸਾਡੀ ਇੱਕ ਵਾਹਦ ਕੌਮ ਆ ਜਿਹੜੀ ਆਪਣੇ ਪੁਰਖਿਆਂ ਦੀਆਂ ਮੌਤਾਂ ਦੇ ਲਾਸ਼ਾਂ ਦੇ ਉੱਤੇ ਨੱਚ ਰਹੀ ਹੈ। ਦੀਵਾਲੀ ਨੂੰ ਕਿੰਨੇ ਮਨਾਉਂਦੇ ਆ? ਸਾਰੇ ਮਨਾਉਂਦੇ ਆ ਨਾ। ਅੱਜ ਤੱਕ ਸਾਡੇ ਪ੍ਰਚਾਰਕਾਂ ਤੋਂ ਇਹ ਸੁਨੇਹਾ ਨਹੀਂ ਦੇ ਹੋਇਆ ਕਿ ਦੀਵਾਲੀ ਦੀਵਾਲੀ ਸਾਡਾ ਤਿਉਹਾਰ ਨਹੀਂ ਹੈ। ਦੀਵਾਲੀ ਸਾਡੇ ਮਹਾਂਪੁਰਖੇ ਸ਼ੰਬੂਕ, ਮਹਾਮੁਨੀ ਸ਼ੰਬੂਕ ਦਾ ਜਦੋਂ ਕਤਲ ਕੀਤਾ ਗਿਆ ਤੇ ਉਸ ਖੁਸ਼ੀ ਵਿੱਚ ਉਹਨਾਂ ਨੇ ਦੀਵੇ ਬਾਲੇ ਨੇ, ਨਾ ਕਿ ਰਾਮ ਦੇ ਅਯੋਧਿਆ ਤੋਂ ਵਾਪਸ ਆਉਣ। ਦਰਅਸਲ ਦੇ ਵਿੱਚ ਜੋ ਸਾਨੂੰ ਟੀਵੀਆਂ ਦੇ ਵਿੱਚ ਦਿਖਾਇਆ ਗਿਆ, ਅਸੀਂ ਉਹਨੂੰ ਹੀ ਸੱਚ ਮੰਨ ਲਿਆ। ਸੱਚ ਕਿੱਦਾਂ ਮੰਨ ਲਿਆ? ਉਹ ਤੁਸੀਂ ਕਹਾਣੀ ਸੁਣੀ ਹੋਵੇਗੀ, ਜਦੋਂ ਕੋਈ ਬੰਦਾ ਬੱਕਰਾ ਲੈ ਕੇ ਜਾਣ ਡਿਆ ਸੀਗਾ, ਬੱਕਰੇ ਦਾ ਬੱਚਾ, ਤੇ ਰਾਹ ਦੇ ਵਿੱਚ ਚਾਰ ਠੱਗ ਟੱਕਰ ਗਏ। ਚੌਂ ਠੱਗਾਂ ਦੇ ਵਿੱਚ ਇੱਕ ਨੇ ਪਹਿਲਾਂ ਦੂਰ ਹੋ ਕੇ ਕਿਹਾ ਵੀ ਭਾਈ ਤੂੰ ਕੁੱਤੇ ਦਾ ਬੱਚਾ ਕਿੱਥੇ ਲਈ ਜਾਂਦਾ? ਉਹ ਕਹਿੰਦਾ ਨਹੀਂ ਵੀ ਮੈਂ ਤਾਂ ਇਹ ਬੱਕਰੇ ਦਾ ਬੱਚਾ ਲੈ ਕੇ ਆਇਆ। ਉਹ ਜਦੋਂ ਦੂਜੇ ਥਾਂ ਜਾਂਦਾ ਉਹ ਵੀ ਇਸੇ ਤਰ੍ਹਾਂ ਹੀ ਕਹਿੰਦਾ। ਉਹ ਮਤਲਬ ਜਦੋਂ ਚੌਂ ਜਾਣਿਆਂ ਨੇ ਕਹਿਤਾ, ਉਹਨੂੰ ਆਪਣੇ ਆਪ ਤੇ ਸ਼ੱਕ ਹੋਇਆ, ਉਹ ਛੱਡ ਕੇ ਤੇ ਚੱਲ ਗਿਆ ਤੇ ਉਹਨਾਂ ਨੇ ਮਗਰੋਂ ਚੱਕ ਲਿਆ। ਉਹੀ ਚਾਰ ਠੱਗਾਂ ਦੇ ਵਾਂਗੂ ਸਾਨੂੰ ਇਤਿਹਾਸ ਨੂੰ ਪੜ੍ਹਾਇਆ ਗਿਆ, ਬਾਰ-ਬਾਰ ਉਹੀ ਇਤਿਹਾਸ ਸਾਨੂੰ ਸਮਝਾਇਆ ਗਿਆ, ਚਾਹੇ ਉਹ ਕਿਤਾਬਾਂ 'ਚ ਹੋਵੇ, ਚਾਹੇ ਉਹ ਟੀਵੀਆਂ 'ਚ ਹੋਵੇ, ਅਸੀਂ ਉਹਨੂੰ ਹੀ ਸੱਚ ਮੰਨ ਲਿਆ।
ਸਾਡੀ ਜਿਹੜੀ ਮੈਂਟੈਲਿਟੀ ਇਦਾਂ ਦੀ ਕਰ ਦਿੱਤੀ ਵੀ ਅਸੀਂ ਪਹਿਲੀ ਗੱਲ ਤਾਂ ਜਿੰਨਾ ਚਿਰ ਸੱਤ ਅੱਠ ਬਾਹਾਂ ਨਾ ਕਿਸੇ ਦੇ ਲੱਗੀਆਂ ਹੋਣ ਉਹਨੂੰ ਰੱਬ ਨਹੀਂ ਮੰਨਦੇ, ਜਾਂ ਉਦਾਂ ਕੋਈ ਕਮਲਾ ਜਿਹਾ ਹੋਵੇ ਅਸੀਂ ਉਹਨੂੰ ਰੱਬ ਮੰਨਦੇ। ਪਰਮਾਤਮਾ ਦੀ ਛਵੀ ਵੱਖਰੀ ਬਣਾਈ ਹੋਈ ਹੈ ਸਾਡੇ, ਹਨਾ। ਸੋ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ, ਪ੍ਰਚਾਰ ਪ੍ਰਸਾਰ ਦੀ ਬਹੁਤ ਜ਼ਰੂਰਤ ਹੈ। ਪਰਮਾਤਮਾ ਦੇ ਜਦੋਂ ਅਸੀਂ ਇਹ ਜਿਹੜੀਆਂ ਮੈਂ ਗੱਲਾਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਜਦੋਂ ਅਸੀਂ ਯੋਗ ਵਸ਼ਿਸ਼ਟ ਨੂੰ ਪੜ੍ਹਦੇ ਹਾਂ ਨਾ, ਉਹਦੀ ਜਿਹੜੀ ਸਿੱਖਿਆ ਹੀ ਇਹ ਅਲੱਗ ਹੈ। ਉਹ ਜਿੱਦਾਂ ਪਾਸਾ ਪਲਟਣ ਵਾਲੀ ਗੱਲ ਹੋ ਜਾਂਦੀ। ਜਦੋਂ ਸੱਚੀ ਰਮਾਇਣ ਨੂੰ ਪੜ੍ਹਦੇ ਆ ਨਾ, ਮੈਂ ਗੱਲ ਕਰਦਾ ਪਿਆ ਸੀ ਦੀਵਾਲੀ ਦੀ। ਦੀਵਾਲੀ ਸਾਡਾ ਤਿਉਹਾਰ ਨਹੀਂ ਹੈ। ਮੈਂ ਖੁਦ ਮੈਂ ਉਨੀ ਕੁ ਗੱਲ ਕਰੂੰਗਾ ਜਿੰਨੀ ਕਿ ਮੈਂ ਆਪਣੇ ਜੀਵਨ ਦੇ ਵਿੱਚ ਉਹਦੇ ਨਾਲ ਵਿਚਰਦਾ ਪਿਆ। ਅਸੀਂ ਕੋਈ ਤਿਉਹਾਰ ਨਹੀਂ ਮਨਾਉਂਦੇ, ਸਿਰਫ ਪਰਮਾਤਮਾ ਵਾਲਮੀਕੀ ਦੇਵਾਨ ਜੀ ਦੇ ਪ੍ਰਗਟ ਦਿਨ ਤੋਂ ਇਲਾਵਾ ਕੋਈ ਤਿਉਹਾਰ ਨਹੀਂ। ਚਲੋ ਜੇ ਤੁਸੀਂ ਮੇਰੀ ਗੱਲ ਨਹੀਂ ਮੰਨਦੇ ਜਾਂ ਯੋਗ ਵਸ਼ਿਸ਼ਟ ਦੀ ਨਹੀਂ, ਸਾਡੇ ਅੱਜ ਇਹ ਤਾਂ ਆਪਾਂ ਮੰਨਦੇ ਹਾਂ ਨਾ ਵੀ ਅੱਜ ਜਿੱਥੇ ਅਸੀਂ ਬੈਠੇ ਹਾਂ ਉਸ ਬਾਬਾ ਸਾਹਿਬ ਅੰਬੇਦਕਰ ਦੀ ਦੇਣ ਹੈ। ਬਾਬਾ ਸਾਹਿਬ ਅੰਬੇਦਕਰ ਨੇ ਜਦੋਂ ਮਨੂਵਾਦੀ ਤਿਉਹਾਰਾਂ ਦਾ ਉਹਨਾਂ ਨੇ ਕਰ ਦਿੱਤਾ ਵੀ ਮੈਂ ਮਨੂਵਾਦੀ ਤਿਉਹਾਰਾਂ ਨੂੰ ਨਹੀਂ ਮੰਨਦਾ ਹੈਗਾ, ਤੇ ਫਿਰ ਸਾਡਾ ਵੀ ਫਰਜ਼ ਬਣਦਾ ਅਸੀਂ ਉਹਨਾਂ ਨੂੰ ਨਾ ਦੁਹਰਾਈਏ, ਨਾ ਮੰਨੀਏ। ਠੀਕ ਹੈ ਜੀ। ਬਾਕੀ ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਅੱਜ ਜਿਹੜਾ ਸਮਾਜ ਸਾਂਝਾ ਬੈਠਾ, ਮੈਂ ਦੇਖ ਰਿਹਾ ਸ਼੍ਰੀ ਗੁਰੂ ਰਵਿਦਾਸ ਟੈਂਪਲ ਦੇ ਵੀ ਵੀਰ ਇੱਥੇ ਆਏ ਨੇ। ਤੇ ਮੈਂ ਇੱਕ ਬੇਨਤੀ ਹੋਰ ਕਰਦੇ ਹਾਂ ਕਿ ਬੜੀ ਖੁਸ਼ੀ ਵਾਲੀ ਗੱਲ ਆ ਜਦੋਂ ਅਸੀਂ ਇਹਨਾਂ ਪ੍ਰੋਗਰਾਮਾਂ ਨੂੰ, ਇਹਨਾਂ ਸਮਾਗਮਾਂ ਨੂੰ ਸਾਂਝੇ ਹੋ ਕੇ ਮਨਾਉਂਦੇ ਆ। ਤੇ ਪਰ ਇੱਕ ਚਿੰਤਾ ਦਾ ਵਿਸ਼ਾ ਬਹੁਤ ਵੱਡਾ ਹੈ, ਸਾਡੇ ਵਿੱਚ ਕੁਛ ਇੱਕ ਘੁਣ ਪੈਦਾ ਹੋ ਗਿਆ। ਉਹ ਘੁਣ ਜਿਹੜਾ ਹੈ ਵਾਲਮੀਕੀ ਸਮਾਜ ਦੇ ਵਿੱਚ ਵੀ ਲੱਗ ਰਿਹਾ ਹੈ ਤੇ ਰਵਿਦਾਸੀਆ ਕੌਮ ਦੇ ਵਿੱਚ ਵੀ। ਕੁਝ ਸਾਡੇ ਵਿੱਚ ਨਵੇਂ ਬੁੱਧੀਜੀਵੀ ਪੈਦਾ ਹੋ ਗਏ ਨੇ ਜਿਹੜੇ ਪ੍ਰਮਾਤਮਾ ਦੇ ਉੱਤੇ ਵੀ ਟਿੱਪਾ ਟਿੱਪਣੀ ਕਰਦੇ ਨੇ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਵੀ ਟਿੱਪਾ ਟਿੱਪਣੀ ਕਰਦੇ ਨੇ, ਜਿਨ੍ਹਾਂ ਨੂੰ ਬੋਧੀ ਕਹਿੰਦੇ ਨੇ। ਖਿਆਲ ਰੱਖੋ ਇਹਨਾਂ ਚੀਜ਼ਾਂ ਦਾ, ਕਿਉਂਕਿ ਉਹ ਕਹਿੰਦੇ ਨੇ ਵੀ ਜਿਹੜੀ ਰਮਾਇਣ ਆ ਮਿਥਿਹਾਸ ਹੈ, ਕੱਲਾ ਉਹ ਪ੍ਰਮਾਤਮਾ ਤੇ ਟਿੱਪਣੀ ਨਹੀਂ ਕਰਦੇ। ਭਗਵਾਨ ਦਾਸ ਦੀ ਇੱਕ ਲਿਖੀ ਹੋਈ ਬੁੱਕ ਹੈ ਜਿਹਦਾ ਨਾਮ ਹੈ ਮੈਂ ਭੰਗੀ। ਉਹਦੇ ਵਿੱਚ ਉਹ ਲਿਖਦੇ ਨੇ ਵੀ ਕਾਂਸ਼ੀ ਦੇ ਵਿੱਚ ਇੱਕ ਇਨਸਾਨ ਨੇ ਜਨਮ ਲਿਆ ਤੇ ਉਹਨੇ ਸਨਾਤਨ ਧਰਮ ਦਾ ਜਿਹੜਾ ਪ੍ਰਚਾਰ ਆ ਬੜੇ ਜ਼ੋਰ ਸ਼ੋਰ ਨਾਲ ਕੀਤਾ, ਤੇ ਉਸ ਭਗਵਾਨ ਦਾਸ ਦੀ ਜਿਹੜੀ ਬੁੱਕ ਨੂੰ ਡੀਕੋਡ ਕੀਤਾ ਭਗਵਾਨ ਰਸੂਲਪੁਰੀ ਨੇ, ਤੇ ਉਸ ਤੋਂ ਬਾਅਦ ਉਹਨੂੰ ਜਿਹੜਾ ਬੱਲਾਂ ਵਾਲੇ ਡੇਰੇ ਤੇ ਮਾਫੀ ਤੱਕ ਮੰਗਾਈ ਗਈ।
ਇਸ ਕਰਕੇ ਇਹਨਾਂ ਦਾ ਖਿਆਲ ਰੱਖੋ, ਜਿਹੜਾ ਆਪਸੀ ਜਿਹੜੀ ਫਿੱਕ ਆ ਇਹਨੂੰ ਨਾ ਪੈਣ ਦਿਓ। ਬੁੱਧ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਬੁੱਧ ਦਾ ਉਹ ਕਹਿੰਦਾ ਵੀ ਬੁੱਧ ਦਾ ਤੇ ਇੰਨੀ ਕਿਹਾ, ਦੂਰ ਦੀ ਗੱਲ ਕਹਿੰਦੇ ਸਾਡੇ ਬਾਬਾ ਸਾਹਿਬ ਅੰਬੇਦਕਰ ਨਾਲ ਜਦੋਂ ਜੋੜਦੇ ਆ, ਬਾਬਾ ਸਾਹਿਬ ਅੰਬੇਦਕਰ ਦਾ ਦੂਰ ਦੂਰ ਤੱਕ ਬੁੱਧ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਬਾਬਾ ਸਾਹਿਬ ਅੰਬੇਦਕਰ ਨੇ ਉਸ ਟਾਈਮ ਸਿਰਫ ਇਸ ਚੀਜ਼ ਨੂੰ ਚੁਣਿਆ ਹੈ ਤਾਂ ਸਿਰਫ ਰਾਜਨੀਤਿਕ ਪੱਖੋਂ ਵੀ ਮੈਂ ਜਿਹੜਾ ਹਿੰਦੂ ਜਨਮਿਆ ਜ਼ਰੂਰ ਆ, ਹਿੰਦੂ ਮਰਾਂ ਨਾ, ਸਿਰਫ ਇੰਨਾ ਹੈ, ਇਦੂੰ ਵੱਧ ਕੁਛ ਨਹੀਂ। ਮੇਰੇ ਖਿਆਲ ਨਾਲ ਟਾਈਮ ਜ਼ਿਆਦਾ ਲੈ ਰਿਹਾ ਤੇ ਮੈਂ ਆਪਣੇ ਵਿਚਾਰਾਂ ਨੂੰ ਇੱਥੇ ਸਮਾਪਤ ਕਰਦਾ ਹਾਂ। ਤੇ ਵੀਰ ਜੀ ਕਹਿੰਦੇ ਟਾਈਮ ਜ਼ਿਆਦਾ ਹੋ ਗਿਆ, ਤੇ ਆਪਣੇ ਸ਼ਬਦਾਂ ਨੂੰ ਮੈਂ ਇੱਥੇ ਵਿਰਾਮ ਦਿੰਦਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।